ਬਾਈ ਜੀ, ਆਹ ਤਸਵੀਰਾਂ ਤਮਿਲਨਾਡੂ ਦੀਆਂ ਤਾਜ਼ੀਆਂ ਤਸਵੀਰਾਂ ਆ। ਜ਼ਬਰਦਸਤੀ ਉੱਥੇ ਬੋਰਡਾਂ ਦੇ ਉੱਤੇ, ਸਾਈਨ ਬੋਰਡਾਂ ਤੇ ਜਿਹੜੀ ਹਿੰਦੀ ਭਾਸ਼ਾ ਲਿਖੀ ਗਈ ਆ, ਉਹਦੇ ਵਿਰੋਧ ਦੇ ਵਿੱਚ ਸਾਰੇ ਤਮਿਲਨਾਡੂ ਦੇ ਵਿੱਚ ਜਿਹੜੇ ਪ੍ਰੋਟੈਸਟ ਹੋ ਰਹੇ ਆ ਕਿ ਸਾਡੀ ਮਾਤਰ ਭਾਸ਼ਾ ਬਸ ਚਾਹੀਦੀ ਸਾਨੂੰ, ਅਸੀਂ ਹਿੰਦੀ ਨੂੰ ਲਾਈਕ ਨਹੀਂ ਕਰਦੇ। ਤੇ ਡੀਐਮਕੇ ਉੱਥੇ ਦੇ ਇੱਕ ਪਾਰਟੀ ਜਿਹੜੀ ਸਭ ਤੋਂ ਇਸ ਦੇ ਵਿੱਚ ਅੱਗੇ ਆ। ਇਹ ਹੁੰਦੇ ਜਾਗਦੀਆਂ ਜ਼ਮੀਰਾਂ ਵਾਲੇ। ਬੋਰਡਾਂ ਨੂੰ ਕਾਲੇ ਕੀਤਾ ਜਾ ਰਿਹਾ ਜਿੱਥੇ ਜਿੱਥੇ ਵੀ ਹਿੰਦੀ ਲਿਖੀ ਆ। ਸਰਕਾਰੀ ਜਿਹੜੇ ਅਦਾਰੇ ਆ, ਉਹਨਾਂ ਦੇ ਬਾਹਰ ਜਿੱਥੇ ਵੀ ਹਿੰਦੀ ਲਿਖੀ ਆ, ਉਹਨਾਂ ਤੇ ਦੇਖੋ ਕਾਲਾ ਰੰਗ ਕੀਤਾ ਜਾ ਰਿਹਾ। ਫੋਟੋਆਂ ਤਾਜ਼ੀਆਂ ਆ। ਤੇ ਤਮਿਲਨਾਡੂ ਵਾਲੇ ਆਪਣੀ ਮਾਤਰ ਭਾਸ਼ਾ ਨੂੰ ਬਚਾਉਣ ਲਈ ਬਿਲਕੁਲ ਨਾ ਇਕਜੁੱਟ ਹੋ ਕੇ ਅ, ਲੜ ਰਹੇ ਆ ਇਸ ਵੇਲੇ। ਤੇ ਹਾਲਾਤ ਆ ਇੰਡੀਆ ਦੇ, ਆਉਣ ਵਾਲਾ ਟਾਈਮ ਇੰਡੀਆ ਦੇ ਲਈ ਬਹੁਤ ਜ਼ਿਆਦਾ ਮਾੜਾ ਹੋਣ ਵਾਲਾ ਆ, ਜੋ ਹਾਲਾਤ ਬਣ ਰਹੇ ਆ। ਤੇ ਤਮਿਲਨਾਡੂ ਵੀ ਉਸ ਸੰਘਰਸ਼ ਦੇ ਵਿੱਚ ਕੁੱਦਿਆ ਹੋਇਆ ਆ ਪੂਰੀ ਚੰਗੀ ਤਰ੍ਹਾਂ ਆਪਣੀ ਮਾਤਰ ਭਾਸ਼ਾ ਨੂੰ ਬਚਾਉਣ ਦੇ ਲਈ। ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਜੀ।